ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਭਾਣੇ ਦੇ ਵਿੱਚ, ਤੇ ਭਾਣੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਜਿੰਦਾ ਵਪਾਰ ਲੈਣ ਦੇ ਵਿੱਚ ਮਿੱਤਰੋ ਵੱਡਾ ਨਾਮ ਆ, ਬਾਈ ਜਸਵੰਤ ਭਾਣੇ ਵਾਲੇ ਦੇ ਕੋਲੇ ਆਪਾਂ ਇਸ ਟਾਈਮ ਮਿੱਤਰੋ ਮੌਜੂਦ ਆ। ਗਾਵਾਂ ਦੇ ਵਿੱਚ ਬਾਈ ਦਾ ਰਹਿਣ ਵਸੇਰਾ ਜਿਹੜਾ ਉਹ ਮਿੱਤਰੋ ਭਾਣੇ ਪਿੰਡ ਦੇ ਵਿੱਚ ਆ, ਤੇ ਗਾਈਆਂ ਲਿਆਉਣ ਦੇ ਵਿੱਚ ਬਾਈ ਦਾ ਵੱਡਾ ਟਿਕਾਣਾ, ਵੱਡਾ ਨਾਮ ਆ ਮਿੱਤਰੋ। ਇਸ ਘਰ ਦੇ ਵਿੱਚ ਵੀ ਬ੍ਰਾਂਡ ਮਿਲਦੇ ਆ। ਅੱਜ ਫੇਰ ਤੁਹਾਨੂੰ ਬ੍ਰਾਂਡ ਦਿਖਾਵਾਂਗੇ, ਭਾਅ ਬਿਲਕੁਲ ਜਾਇਜ਼ ਕਰਾਵਾਂਗੇ, ਕਿਉਂਕਿ ਅੱਗੇ ਦੀਵਾਲੀ ਆ, ਪਟਾਕਿਆਂ ਲਈ ਵੀ ਤੁਹਾਡੇ ਪੈਸੇ ਬਚਾਵਾਂਗੇ। ਕਰਦੇ ਆ ਬਾਈ ਨਾਲ ਗੱਲਬਾਤ। ਜਸਵੰਤ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਭਰਾ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਸਾਰੇ? ਚਲੋ ਸ਼ੁਕਰ ਆ। ਅੱਜ ਕਿੰਨੇ ਜਾਨਵਰ ਵੱਡੇ ਬਾਈ?
ਵੀਰੇ ਆਪਣੇ ਕੋਲੇ ਗਾਈਆਂ ਦਾ 12 13, ਆਪਾਂ ਬਸ ਸਿਲੈਕਟ ਜੇ ਪੀਸ 4 ਕੋ ਖਾਵਾਂਗੇ ਬਾਈ।
ਜੀ ਠੀਕ ਹੈ ਬਾਈ। ਅੱਛਾ, ਜੇ ਕੋਈ ਬਾਹਲੀਆਂ ਜ਼ਿਆਦੀਆਂ ਲੈਣ ਵਾਲਾ ਵੀ ਹੋਇਆ ਤਾਂ ਵੀ ਆ ਸਕਦਾ?
ਵੀਰੇ ਰੋਜ਼ਾਨਾ ਮਾਲ ਹੁੰਦਾ, ਰੋਜ਼ਾਨਾ ਸੇਲ ਹੁੰਦਾ, ਕੋਈ ਰੂਟੀਨ ਚ ਨਾਗਾ ਨਹੀਂਗਾ।
ਠੀਕ ਹੈ ਵੱਡੇ ਬਾਈ। ਕਿੰਨੇ ਤੋਂ ਕਿੰਨੇ ਜਾਨਵਰਾਂ ਦਾ ਹੁੰਦੀ ਕਪੈਸਿਟੀ?
ਘੱਟ ਬਾਈ ਜੀ 10 ਤੋਂ ਲੈ ਕੇ 15 ਐਨੀਮਲ ਆਪਣੇ ਕੋਲ ਹਰ ਵਕਤ ਹੁੰਦੇ ਹੀ ਆ, ਹੁੰਦੇ ਆ।
ਤਿਆਰ ਹੁੰਦੇ ਹੀ ਹੁੰਦੇ ਆ।
ਕੱਲ ਵੀ ਮਾਲ ਸੇਲ ਆ।
ਅੱਛਾ, ਬ੍ਰਾਂਡ ਤੋਂ ਬ੍ਰਾਂਡ ਘੱਟ ਤੋਂ ਘੱਟ ਵਾਲਾ ਵੀ ਹੁੰਦਾ ਹਨਾ?
ਘੱਟ ਤੋਂ ਘੱਟ ਬਾਈ ਆਪਣੇ ਕੋਲੇ 60 62 ਤੋਂ ਲੈ ਕੇ 1.5 2 ਲੱਖ ਤੱਕ ਗਾਂ ਆਂਦੀ ਵਧੀਆ।
ਬਸ ਠੀਕ ਆ। ਅੱਜ ਫਿਰ ਇਹ ਦੱਸ ਮੈਨੂੰ, ਵੱਛੀ ਕਾਲੀ ਤੋਂ ਹੀ ਸ਼ੁਰੂਆਤ ਕਰਦੇ ਆ, ਮੈਨੂੰ ਲੱਗਦੀ ਵੀ ਪਹਿਲਣ ਸੂਈ ਆ ਹੈ, ਸੂਣ ਵਾਲੀ ਆ।
ਇਹ ਪਹਿਲਾ ਸੂਆ, ਚਾਰ ਦੰਦ ਆ ਬਾਈ। ਨਾ ਨਾ, ਸੂਣ ਵਾਲੀ ਆ ਬਾਈ।
ਕਿੰਨੇ ਦਿਨ ਦੀ ਕੱਚੀ ਆ ਬਾਈ?
ਹਾਂਜੀ, ਇਹ ਲੈ ਜੂ ਇੱਕ ਹਫਤਾ ਬਾਈ, ਸੀਲ ਠੰਡੀ ਬਹੁਤ ਆ, ਬਹੁਤ ਪਿਆਰੀ, ਬਹੁਤ ਵਧੀਆ ਵੱਛੀ ਆ, ਬਹੁਤ ਹੀ ਜ਼ਿਆਦੇ।
ਠੀਕ ਆ ਵੱਡੇ ਵੀਰੇ। ਹਾਂ ਨਹੀਂ ਠੀਕ ਹੈ ਯਾਰ, ਘਰੇ ਰੱਖਣ ਵਾਲੇ ਭਰਾ ਲਈ ਗਹਿਣਾ ਹਨਾ।
ਹਾਂਜੀ ਹਾਂਜੀ ਬਾਈ,
ਦਿਨ ਹਜੇ ਕਿੰਨੇ ਦੱਸੇ ਜਸਵੰਤ ਬਾਈ?
ਇਹ ਇੱਕ ਹਫਤਾ ਲੈ ਜੂ ਬਾਈ।
ਕੱਢੀ ਬਾਹਰੋਂ ਤੋਰੀ ਵੀਰੇ, ਮੁੰਡਾ ਖੋਲੀ ਇਹਨੂੰ। ਲੈ ਵੀ ਮਿੱਤਰੋ ਦੇਖੋਗਾ ਕਰਾਂ ਦੀ ਵੱਛੀ ਦਾ ਬ੍ਰਾਂਡ ਆ, ਕੀ ਕਹਿੰਦਾ ਤੁਹਾਡਾ ਮਨ। ਐਨ ਓਕੇ ਦੀ ਰਿਪੋਰਟ, ਗੁੰਦੀ ਪਈ, ਗੋਲ ਮਟੋਲਾ ਸਾਰੇ ਪਾਸੇ, ਸੋਹਣੀ ਸੁਨੱਖੀ ਵੈੜ ਆ। ਐਨ ਮਿੱਤਰੋ ਭਲਵਾਨ ਦੇ ਪੱਟ ਵਰਗੀ ਪਈ ਆ ਚਾਰੇ ਪਾਸਿਓਂ ਕਰਮਾਂ ਵਾਲੀ। ਆ ਜਾ ਬਈ ਮੇਰਾ ਵੀਰ, ਲਿਆ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਇਹ ਤੁਹਾਨੂੰ ਦੱਸ ਦਿੰਦੇ ਵੀ ਕੀ ਕਰੀਏ ਜਸਵੰਤ ਬਾਈ।
ਇਹਦਾ ਬਾਈ 62,000 ਰੁਪਏ ਲੈਣ ਦੇਣਾ, ਮਾਨਤਾਨ ਕਰ ਦਾਂਗੇ 62,000, 62,000 ਰੁਪਏ ਬਾਈ।
ਹੈ ਕਿੰਨਾ? 62,000 ਚ ਮਾਨਤਨ ਕਰਦੀ ਆਏਗੇ ਭਰਾ ਦਾ, ਪਟਾਕਿਆਂ ਜੋਗੇ ਛੱਡਦੀ ਬਾਹਲੇ ਨਹੀਂ ਕਹਿੰਦਾ ਤੈਨੂੰ ਹੈ।
ਹਾਂ ਬਸ ਛੱਡ ਦਾਂਗੇ ਬਾਈ, 2000 ਰੁਪਏ ਦਾ ਮਾਨਤਾਨ ਕਰ ਦਾਂਗੇ, 60,000 ਦੀ ਵੱਛੀ ਦੇ ਦਾਂਗੇ। ਹਾਂ ਨਾ ਬਾਈ।
ਕਿਆ ਬਾਤ ਆ। ਅੱਛਾ, ਆ 2 ਨੰਬਰ ਤੇ ਜੁਗਨੀ ਜਿਹੜੀ
ਇਹ ਬਾਈ ਦੂਜਾ ਸੂਆ, ਇਹ ਕੱਲ ਸੁਬਾਹ ਦੀ ਸੂਈ ਆ, ਪਿੰਡੋਂ ਹੀ ਲਈ ਆ।
ਜੀ ਜੀ
ਇਹਨੇ ਜਰਸੀ ਵੱਛੀ ਦਿੱਤੀ ਕਾਫੀ ਕਲਰ ਦੀ।
ਜੀ
ਇਹ ਮੰਨ ਕੇ ਸੁਬਾਹ 7:30 8 ਵਜੇ ਦੀ ਖਾਲੀ ਕੀਤੀ ਹੋਈ ਆ ਜਮਾਂ।
ਜੀ।
ਇਹਨੇ ਪਹਿਲਾਂ ਨੇ 20 ਕਿਲੋ ਦੁੱਧ ਦਿੱਤਾ ਬਾਈ,
ਹੁਣ ਬੜਾ ਆਈਡੀਆ ਹੋਊਗਾ 12 13 15 14 22 23 ਦਾ ਦੁੱਧ ਖੁੱਲਾ ਪਾ ਜੂਗੀ ਅੱਜ।
15 14 ਕਿਲੋ ਬਾਈ। ਹਾਂ ਬਾਈ, ਬਸ 20 ਦੀ ਗਾਰੰਟੀ ਤੇ ਭੇਜ ਦਾਂਗੇ ਜਿਹੜਾ ਕੋਈ ਭੈਣ ਭਰਾ ਲੈ ਜਾਵੇ ਬਾਈ।
ਅੱਛਾ, ਵੱਛੀ ਇਹਦੇ ਮਗਰ ਹੈ।
ਵੱਛੀ ਮਗਰ ਆ ਬਾਈ।
ਇਹ ਕਿੰਨੇ ਦੀ ਦੇ ਦਈਏ ਜਸਵੰਤ ਵੀਰੇ?
ਇਹ ਦਵਾਂਗੇ ਬਾਈ ਜੀ ਜਿਸ ਨੂੰ 92,000 ਰੁਪਏ ਦੀ ਵੈੜ ਬਾਈ ਆਪਾਂ।
ਜਸ ਨੂੰ 92,000 ਦੀ।
ਹਾਂਜੀ, ਬਸ ਮਾਨਤਾਨ ਕਰ ਦਾਂਗੇ ਬਾਈ ਵਿੱਚ, ਬਸ 2000 ਰੁਪਏ ਦਾ ਮਾਨਤਾਨ ਕਰ ਦਾਂਗੇ, 90,000 ਦੀ ਵੈੜ ਦੇ ਦਾਂਗੇ।
ਲਾਡ ਪਿਆਰ ਕਿੰਨਾ ਵਾਲੇ ਪਟਾਕੇ ਜੋਗੇ ਛੱਡ 17 ਰੁਪਈਆਂ ਦੀ ਇਕੱਲੀ ਅਸਤਬਾਜੀ ਦਿੰਦੇ ਆ ਹੁਣ।
ਹਾਂਜੀ,
ਇਹ ਵੇਖ ਲੈ ਕਿੰਨੇ ਦੀ ਹੈ ਨਾ, ਵੇਖ ਲਓ ਬਈ ਮਿੱਤਰੋ, ਠੀਕ ਹੈ ਨਾ। ਆ ਇੱਥੇ ਰੱਖ ਤੀਰ, ਦੀਪ ਸਿੰਘ ਵਿਖਾ ਖਾ ਕਿਰਾਂ ਦੀ ਲੇਵਾ। ਹਾਂ ਤੋਰਦੀ ਨਾ ਭਲਵਾਨਾਂ ਨੂੰ ਲਿਆ।
ਉਹ ਆਜੋ ਭਰਾਵੋ, ਜਿਹੜੇ ਭਰਾ ਗਾਂ ਲੈਣ ਦੇ ਸ਼ੌਕੀਨ ਸੀ, ਮੈਨੂੰ ਫੋਨ ਲਾਉਂਦੇ ਸੀ ਨਾ ਵੀ 22 23 ਕਿਲੋ ਵਾਲੀ ਗਾਂ ਚੱਕੋ ਮਿੱਤਰੋ। ਹਾਂ, ਇੱਥੇ 25 ਕਿਲੋ ਦੇ ਬਈ ਸੁਣ ਵੀਰੇ।
ਬਸ 20 22 23 ਦੇ ਦੂਗੀ, ਪਰ ਆਪਾਂ 20 ਕਹਿ ਕੇ ਦੇਣੀ ਬਾਈ, ਗਾਂ ਅਗਲੇ ਦੀ ਕਿਸਮਤ ਆ ਬਾਈ, ਹਨਾ।
ਹਾਂ, ਸਹੀ ਗੱਲ ਆ ਵੀਰੇ, 2 ਕਿਲੋ ਵੱਧ ਦੱਸੇ ਫੇਰ ਹੀ ਫਾਇਦਾ।
ਹਾਂ, ਸੀਲ ਠੰਡੀ ਚੰਗੀ ਆ।
ਆਪਾਂ ਪੈਸੇ 20 ਕਿਲੋ ਵਾਲੀ ਦੇ ਲੈਣੇ ਆ, ਹਨਾ।
ਹਾਂਜੀ ਬਾਈ, ਹਾਂਜੀ ਬਾਈ।
ਇੱਧਰ ਆ ਜਾ ਹੁਣ, ਆ ਨਾਗਣੀ ਬਾਰੇ ਦੱਸ ਮੈਨੂੰ ਕੀ ਡਿਟੇਲ ਆ।
ਇਹ ਦੂਜਾ ਸੂਆ ਬਾਈ, ਇੱਕ ਹਫਤਾ ਬਾਕੀ ਇਹਦਾ।
ਠੀਕ ਆ। ਠੀਕ ਆ।
ਇਹਨੇ ਪਹਿਲੇ ਨੇ 24 ਕਿਲੋ ਦਿੱਤਾ ਬਾਈ।
ਪਹਿਲਾਂ ਨੇ 24 ਕਿਲੋ ਹੈ।
ਹਾਂ ਬਾਈ।
ਤੇ ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ 10 ਦਿਨ ਲੈ ਜੂਗੀ ਬਾਈ ਆਰਾਮ ਨਾਲ।
10 ਦਿਨ ਲੈ ਜਾਊ ਹਜੇ।
ਹਾਂਜੀ ਬਾਈ।
ਇਹਦਾ ਕੀ ਰੇਟ ਰਹੂਗਾ ਵੀਰੇ?
ਇਹਦਾ ਰੇਟ ਬਾਈ ਜੀ ਲੈਣ ਦੇਣ 1,05,000 ਰੁਪਏ।
1,05,000 ਰੁਪਈਆ। ਇਹਦੇ ਵਿੱਚੋਂ ਲਾਡ ਪਿਆਰ।
ਹਾਂਜੀ ਬਾਈ, ਬਸ ਮਾਨਤਾਨ ਕਰ ਦਾਂਗੇ ਬਾਈ ਇਹਦਾ।
ਠੀਕ ਆ ਬਾਈ। ਇਹ ਦੂਜਾ ਸੂਆ ਸੂੰਦੀ ਬਾਈ?
ਹਾਂ ਬਾਈ, ਦੂਜਾ ਸੂਆ।
ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਕਰਮ ਵਾਲੀ ਵੇਖੋਗੇ, ਪਹਿਲਾਂ ਲੋਲੀ ਪੋਲੀ ਥੱਲੋਂ ਵੀ। ਹਾਂ, ਆਹ ਚੀਜ਼ ਆ ਮਿੱਤਰੋ। ਹਾਂ, ਲਿਆ ਬਾਈ ਮੋੜ ਜੱਟਾ। ਜਾਤ, ਕੁਆਲਿਟੀ, ਨਸਲ ਐਨ ਓਕੇ ਆ ਜਮਾ ਮਿੱਤਰੋ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਨਾ, ਕਣਕ ਦੀ ਫਸਲ ਤੇ ਗਾਂ ਦੀ ਨਸਲ, ਇਹ ਦੋਵੇਂ ਚੀਜ਼ਾਂ ਨਾ ਐਨ ਲਾਡ ਦੇ ਨਾਲ ਸਾਂਭ ਕੇ ਰੱਖਣੀਆਂ ਪੈਂਦੀਆਂ। ਕਣਕ ਡਰਮ ਦੇ ਵਿੱਚ ਪਾ ਕੇ ਰੱਖਣੀ ਪੈਂਦੀ ਆ ਤੇ ਗਾਵਾਂ ਕਰਮ ਵਾਲੀਆਂ, ਇਹਨਾਂ ਨੂੰ ਏਸੀ ਯੂਸੀ ਲਾਇਆ ਹੋਵੇ ਤਾਂ ਗੱਲ ਟਿਕਾਣੇ ਆ, ਪਰ ਜੇ ਏਸੀ ਨਹੀਂ ਲਾਉਣਾ, ਪੱਖੇ ਪੁੱਖੇ ਲਾ ਕੇ ਰੱਖਣੀਆਂ ਪੈਂਦੀਆਂ ਤਾਂ ਕਿ ਕਰਮ ਵਾਲੀਆਂ ਨੂੰ ਕੋਈ ਟੈਂਪਰੇਚਰ ਲੋ ਨਾ ਹੋਵੇ, ਕੋਈ ਐਰਾ ਵਗੈਰਾ ਨਾ ਹੋਵੇ, ਐ ਰੂਹ ਨਾਲ ਸਾਂਭਣੀਆਂ ਪੈਂਦੀਆਂ। ਆਹ ਵੇਖੋ ਬਾਈ, ਇਹਦਾ 1,05,000 ਰੁਪਇਆ ਡਿਮਾਂਡ ਆ। ਇਹਦੇ ਤੇ ਆ ਜਾ, ਮੇਰੀ ਅੱਖ ਸਾਰੀ ਵੀਡੀਓ ਦੇ ਵਿੱਚ ਇਹਦੇ ਤੇ ਸੀ। ਇਹਦੇ ਬਾਰੇ ਦੱਸ ਮੈਨੂੰ ਕੀ ਕਹਿਣਾ ਤੇਰਾ ਜੀ।
ਇਹ ਬਾਈ ਦੂਜਾ ਸੂਆ, ਇਹਦਾ ਕੋਈ ਭੈਣ ਭਰਾ ਨੇ ਪ੍ਰੋਪਰ ਕਾਰਡ ਆ ਮਿਲ ਜੂਗਾ, ਜੇ ਆਪਾਂ ਦੇਣਾ ਹੋਵੇ ਸਾਰਾ ਲਿਖਤੀ ਦੇ ਦਾਂਗੇ।
ਠੀਕ ਆ ਵੀਰੇ।
ਇਹਦਾ ਇੱਕ ਹਫਤਾ ਬਾਕੀ ਆ।
ਇੱਕ ਹਫਤਾ ਬਾਕੀ ਆ।
ਹਾਂ, ਪਹਿਲਾਂ ਨੇ 33 ਕਿਲੋ ਦੁੱਧ ਪਾਇਆ ਬਾਈ।
ਕਿਆ ਬਾਤ ਆ ਬਈ।
ਹਾਂਜੀ ਬਾਈ।
ਜੇ ਇੱਕ ਹਫਤਾ ਹਜੇ ਬਾਕੀ ਆ, ਫਿਰ ਮਿੱਟੀ ਦੀ ਟਰਾਲੀ ਸਟਾਉਣੀ ਪੈਣੀ ਆ।
ਬਾਈ ਇਹ ਤਾਂ ਬਸ ਬਹੁਤ ਦਿਹਾੜੀ ਤਿੰਨ ਟਾਈਮ ਚਵਾਈ ਕਰਦੇ ਰਿਹਾ ਮਾਲਕ ਦੇ ਕਹਿਣ ਮੁਤਾਬਕ। ਪਹਿਲਾਂ ਨੇ ਵੀ 33 ਕਿਲੋ ਦੁੱਧ ਸੀ, ਤਿੰਨ ਟਾਈਮ ਚਵਾਈ ਕਰਦੇ ਰਹੇ।
ਜੱਟਾ ਹੋਊਗਾ ਬਈ, ਸਾਰੇ ਪਾਸੇ ਗੁੰਦੀ ਪਈ ਆ ਕਰਮ ਵਾਲੀ ਹੈ ਨਾ, ਬਰੀਕ ਵੀ ਬਾਹਲੀ ਆ ਗਾਂ।
ਹਾਂਜੀ ਬਾਈ, ਬਹੁਤ ਜ਼ਿਆਦਾ ਬਰੀਕ ਆ ਬਾਈ।
ਅੱਛਾ, ਇਹਦਾ ਰੇਟ ਵੀਰੇ?
ਇਹਦਾ ਬਾਈ ਰੇਟ ਲੈਣ ਦੇਣ ਫਿਕਸ ਹੀ ਹੋਊਗਾ ਜੈਸਨ ਵਾਲਾ। ਮੁੱਲ ਤਾਂ ਭਾਵੇਂ 1 65 70 ਕਰਾ ਲਈਏ, 1,45,000 ਦੀ ਵੈੜ ਸੇਲ ਕਰਨੀ ਹੈ ਬਾਈ।
1,45,000 ਥੁੱਕ ਲਾ ਕੇ ਗਿਣਨਾ।
ਬਸ ਲੈਣ ਲੈਣ ਵਾਲਾ ਬਸ ਮੁੱਲ।
ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀ ਮਿੱਤਰੋ। ਲੈ ਵੀ ਮਿੱਤਰੋ, ਆਹ ਚੀਜ਼ਾਂ ਦੇ ਮੁੱਲ ਪੈਂਦੇ ਆ, ਆਹ ਬ੍ਰਾਂਡ ਭਾਲਦੇ ਆ ਲੋਕ ਅੱਜ ਕੱਲ, ਪੈਸੇ ਲਾਉਣ ਵਾਲੇ ਵਾਧੂ ਸੱਜਣ, ਪਰ ਲੋਕ ਕਹਿੰਦੇ ਜੇ ਥੁੱਕ ਲਾ ਕੇ ਗਿਣੀਏ ਨਾ ਤੇ ਘਰੇ ਆ ਕੇ 40 ਲੀਟਰ ਦੁੱਧ ਵੀ ਮਿਣੀਏ ਖਾ, ਫਿਰ ਗੱਲ ਬਣਦੀ ਆ।
ਬਾਕੀ ਮੂੰਹ ਦੀ ਬਿਊਟੀ ਬੈਠੀ ਵੇਖੋ,
ਆਹ ਵੇਖੋ ਮਿੱਤਰੋ, ਇਹਦਾ ਥਣ ਤੇ ਲੇਵਾ ਕਰਮ ਵਾਲੀ ਦਾ ਇੱਥੇ ਐਨ ਪੂੜਾ ਪੜਾ ਪਲੇਨ ਪਿਆ, ਕਰਮ ਵਾਲੀ ਪੱਧਰੀ ਪਈ ਐ ਜਮਾਂ ਓਕੇ ਦੀ ਰਿਪੋਰਟ ਆ ਮਿੱਤਰੋ, ਵੀ ਕਹਿਣ ਤੋਂ ਭਾਵੇਂ ਆ ਵੀ।
ਸਹੀ ਫਾਰਮ ਵਾਲੀ ਆ ਸਰਵੇ ਬਾਈ, ਕਹਿ ਦਿੰਦਾ ਬੰਦਾ ਸਹੀ ਫਾਰਮ ਵਾਲੀ ਵੈੜ ਆ।
ਇੱਕ ਗੱਲ ਆ ਜਸਵੰਤ, ਘਰੇ ਲੜਿਆ ਲੁੜਿਆ ਹੋਵੇ, ਗਾਂ ਕੋਲੇ ਆ ਕੇ ਗੁੱਸਾ ਠੰਡਾ ਹੋ ਜੂ, ਇਹ ਪੱਕੀ ਗੱਲ ਆ ਹਨਾ।
ਇਹ ਤਾਂ ਹੈ ਸਹੀ ਬਾਈ।
ਤੇ ਆਹ ਵੇਖੋ ਮਿੱਤਰੋ, ਹਜੇ ਹਫਤਾ ਬਾਕੀ ਪਿਆ, ਐਨ ਓਕੇ ਦਾ ਤੀਰ ਲਾ ਦੋ। ਲੈ ਵੀ ਦੀਪ ਸਿੰਘ, ਚਾਰੇ ਗੁੱਠਾਂ ਵਿਖਾ ਦੀ, ਕੋਈ ਗੁੱਠ ਅਜਿਹੀ ਨਾ ਰਹਿ ਜੇ ਜਿਹੜੀ ਦਿਖਾਉਣ ਵੱਲੋਂ ਵਾਂਝੀ ਰਹਿ ਜਾਵੇ। ਆਹ ਵੇਖੋ ਬਾਈ ਮਿੱਤਰੋ, ਠੀਕ ਆ। ਇਹਦਾ ਜਸਵੰਤ 1,45,000, ਇਹਦਾ ਲੈਣਾ 1,05,000 ਰੁਪਇਆ, ਕੁੱਲ ਮਿਲਾ ਕੇ 2.5 ਲੱਖ ਦਾ ਜੋੜਾ ਹਨਾ। ਇਹ ਖੁਰਲੀ ਵਾਲਾ ਹੋ ਗਿਆ।
ਹਾਂਜੀ ਬਾਈ,
ਤੇ ਇਧਰਲੇ ਪਾਸੇ ਜੇ ਜੋੜਾ ਜੋੜਾ ਕੋਈ ਲੈਣ ਵਾਲਾ ਹੋਇਆ ਮਾਨਤਾ।
ਬਸ ਮਾਨਤਾਨ ਕਰ ਦਾਂਗੇ ਬਾਈ, ਬਾਹਲਾ ਫਰਕ ਨਹੀਂ ਪੈਂਦਾ ਆਪਣੇ ਸੌਦੇ 'ਚ ਕਿਤੇ ਵੀ।
ਠੀਕ ਹੈ ਬਾਈ। ਹਾਂ, ਇਹ ਗੱਲ ਹੈ।
ਆਪਾਂ ਵੀ ਬਾਹਲਾ ਬੇਫਾਲਤੂ ਮੁੱਲ ਨਹੀਂ ਮੰਗਿਆ, ਉਹ ਨਹੀਂ ਮੰਨ ਕੇ ਚੱਲੇ ਮੰਗ ਕੇ ਵੀ 5 10 10,000 ਰੁਪਏ ਘਟਾ ਲਓ, ਨਹੀਂ ਬਾਈ, ਆਪਣੇ ਲੈਣ ਦੇਣ ਵਾਲੇ ਮੁੱਲ ਹੀ ਹੋਣਗੇ ਬਾਈ ਜਸਨ ਵਾਲੇ।
ਹਾਂ ਹਾਂ, ਉਹਨਾਂ ਫਰਕ ਨਹੀਂ ਹੈਗਾ। ਹਾਂ, ਲੈਣ ਦੇਣ ਵਾਲਾ ਕੰਮ ਆ।
ਹੁਣ ਮੈਨੂੰ ਨੰਬਰ ਤਾਂ ਦੇ ਦੇ, ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਆਪਣਾ ਨੰਬਰ ਹੈਗਾ ਬਾਈ 98727 62659।
ਇੱਕ ਵਾਰੀ ਹੋਰ ਬੋਲ।
98727 62659, ਇਸ ਨੰਬਰ ਤੇ ਆਪਣੇ WhatsApp ਚੱਲਦਾ ਬਾਈ।
ਇਹੋ ਜਿਹੀ ਜਰਸੀਆਂ ਵੀ ਮਿਲ ਜਾਂਦੀਆਂ, ਟੌਪ ਤੋਂ ਟੌਪ ਹੈ।
ਬਾਈ ਜਰਸੀਆਂ ਇਦੋਂ ਵੀ ਚੰਗੀਆਂ ਚੰਗੀਆਂ ਆ ਜਾਂਦੀਆਂ ਆਪਣੇ ਕੋਲ ਟੋਪ। ਹਾਂ, ਇਹ ਵੀ ਵੈੜ ਸੇਲ ਹੋਈ ਆ ਬਾਈ।
ਇਹ ਵਿਕੀ ਹੋਈ ਹੈ, ਕੀ ਬਾਤ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਉਹ ਪਰਲੇ ਪਾਸੇ ਸਟਾਕ ਵੀ ਖੜਾ ਉਧਰ, ਕੋਈ ਕੱਚੀਆਂ ਗਈ।
ਉਹਨਾਂ ਚੋਂ ਕੁਛ ਗਾਈਆਂ ਵਿਕੀਆਂ, ਕੁਛ ਕੱਚੀਆਂ ਗਾਈਆਂ ਬਾਈ।
ਜੇ ਲੈਣ ਵਾਲਾ ਕੋਈ ਸੱਜਣ ਹੋਇਆ ਤੇ ਮਾਰ ਸਕਦਾ ਗੇੜਾ।
ਹਾਂ ਬਾਈ।
ਭਾਣਾ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ, ਚਹਿਲ ਪਿੰਡ ਨੇੜੇ ਆ। ਆਜੋ ਜਸਵੰਤ ਕੋਲੇ, ਜੇ ਥੱਕੇ ਪਏ ਮਾਰ ਮਾਰ ਕੇ ਗੇੜੇ।